ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਵਿੱਚ ਪੰਜਾਬੀ ਬੋਲੀਆਂ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਹਾਂ ਅੱਠ ਸੌ ਇੱਕੀ ਤੋਂ ਲੈ ਕੇ ਅੱਠ ਸੌ ਸੰਤਾਲੀ ਤੱਕ ਪੰਜਾਬੀ ਬੋਲੀਆਂ। ਪਹਿਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਉਸੇ ਤਰ੍ਹਾਂ ਹੀ ਇਹਨੂੰ ਪਿਆਰ ਦੇ ਦਿਓ। ਤੇ ਆਹ ਕਮੈਂਟ ਆਪਣਾ ਆਇਆ ਸੀ ਹਰਦੀਪ ਸਿੰਘ ਦਾ, ਧੰਨਵਾਦ ਤੁਹਾਡਾ, welcome ਜੀ, ਮੋਸਟ welcome. ਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਮੈਂਟ ਕਰਨ ਦੇ ਲਈ ਵੀ। ਤੇ ਮੈਨੂੰ ਪਤਾ ਨਹੀਂ ਸੀ ਲੱਗਾ ਤੁਸੀਂ ਕੀ ਕਿਹਾ, ਇਸ ਕਰਕੇ ਥੋ ਉਹ ਮੈਂ ਨਹੀਂ ਜਵਾਬ ਦੇ ਸਕੀ, ਤੇ ਉਹਦੇ ਵਾਸਤੇ ਸੌਰੀ। ਤੇ ਆ ਆਪਾਂ ਇਸ welcome, ਚਲੋ ਸ਼ੁਰੂ ਕਰਦੇ ਹਾਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਕਿਵਾਣਾ ਨੀ, ਸਾਨੇ ਕੋਲ ਸਹਾਨੀ ਸੁਣੀਂਦੀ, ਸਹਾਨੇ ਕੋਲ ਸਹਾਨੀ ਸੁਣੀਂਦੀ, ਕਟਾਣੀ ਕੋਲ ਕਟਾਣਾ ਬਈ, ਜਰਗ ਕੋਲ ਜਗਰੜੀ ਵਸਦੀ, ਜਰਗ ਕੋਲ ਜਰਗੜੀ ਵਸਦੀ, ਮੱਲੀਪੁਰ ਜਟਾਣਾ, ਰਹਿਣਾ ਚੁੱਪ ਕਰਕੇ ਏਦੂ ਕੌਣ ਸਿਆਣਾ, ਰਹਿਣਾ ਚੁੱਪ ਕਰਕੇ ਏਦੂ ਕੌਣ ਸਿਆਣਾ, ਰਹਿਣਾ ਚੁੱਪ ਕਰਕੇ। ਛੋਲੇ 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 ਵੇ ਇੱਕ ਤੈਨੂੰ ਗੱਲ ਦੱਸਣੀ, ਵੇ ਇੱਕ ਤੈਨੂੰ ਗੱਲ ਦੱਸਣੀ, ਜੱਗ ਦੀ ਨਜ਼ਰ ਤੋਂ ਓਹਲੇ, ਦਿਲ ਦਾ ਮਹਿਰਮ ਓ, ਦਿਲ ਦਾ ਮਹਿਰਮ ਓ, ਜੋ ਭੇਦ ਨਾ ਕਿਸੇ ਕੋਲ ਖੋਲੇ। ਆ ਲੈ ਫੜ ਮੁੰਦਰੀ, ਆ ਲੈ ਫੜ ਮੁੰਦਰੀ, ਮੇਰਾ ਦਿਲ ਤੇਰੇ 'ਤੇ ਡੋਲੇ, ਤੇਰੇ ਕੋਲ ਕਰ ਜਿਗਰਾ, ਤੇਰੇ ਕੋਲ ਕਰ ਜਿਗਰਾ, ਮੈਂ ਦੁੱਖ ਹਿਜਰ ਦੇ ਫੋਲੇ, ਨਣਦ ਕੁਆਰੀ ਦਾ ਦਿਲ ਖਾਵੇ ਹਿਚਕੋਲੇ, ਨਣਦ ਕੁਆਰੀ ਦਾ ਦਿਲ ਖਾਵੇ ਹਿਚਕੋਲੇ, ਨਣਦ ਕੁਆਰੀ ਦਾ। ਤਾਈਏ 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 ਸੰਗਦੀ ਸੰਗਾਉਂਦੀ ਨੇ, ਸੰਗਦੀ ਸੰਗਾਉਂਦੇ ਨੇ, ਅੱਖਾਂ ਹਾਣ ਦੇ ਮੁੰਡੇ ਨਾਲ ਲਾਈਆਂ, ਕੋਲ ਹਵੇਲੀ ਦੇ, ਕੋਲ ਹਵੇਲੀ ਦੇ ਦੋ ਜੱਟਾਂ ਨੇ ਬੈਠਕਾਂ ਪਾਈਆਂ, ਕੱਲ੍ਹ ਮੇਰੇ ਭਾ ਭਾਈਆਂ ਨੇ, ਕੱਲ੍ਹ ਮੇਰੇ ਭਾਈਆਂ ਨੇ ਪੰਜ ਰਫਲ ਲਾਇਸੈਂਸ ਕਰਾਈਆਂ, ਡਾਂਗਾਂ ਖੜਕਦੀਆਂ ਸੱਥ ਵਿੱਚ ਹੋਣ ਲੜਾਈਆਂ, ਡਾਂਗਾਂ ਖੜਕਦੀਆਂ ਸੱਥ ਵਿੱਚ ਹੋਣ ਲੜਾਈਆਂ। ਚਾਵਾਂ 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 ਮਿੱਤਰਾ ਹਾਣ ਦਿਆ, ਮਿੱਤਰਾ ਹਾਣ ਦਿਆ, ਤੈਨੂੰ ਦੱਸ ਮੈਂ ਕਿਵੇਂ ਬੁਲਾਵਾਂ, ਵੇ ਦਿਲ ਮੇਰਾ ਵੇਖ ਫੋਲ ਕੇ, ਵੇ ਦਿਲ ਮੇਰਾ ਵੇਖ ਫੋਲ ਕੇ, ਕਿਵੇਂ ਲੱਗੀਆਂ ਨੇ ਦਰਦ ਸੁਣਾਵਾਂ, ਮੁੰਡੇ ਬੇਦਰਦਾ, ਮੁੰਡਿਆ ਬੇਦਰਦਾ, ਮੈਂ ਬਣ ਜਾਂ ਤੇਰਾ ਪਰਛਾਵਾਂ, ਪੱਲੇ ਪਾ ਕੇ ਹੌਂਕਿਆਂ ਨੂੰ, ਪੱਲੇ ਪਾ ਕੇ ਹੌਂਕਿਆਂ ਨੂੰ, ਅੱਥਰੂ ਹਾਸਿਆਂ ਦੇ ਹੇਠ ਲੁਕਾਵਾਂ, ਵੇ ਖੱਤ ਇੱਕ ਵਾਰੀ ਲਿਖ ਦੇ, ਆ ਫੜ ਲੈ ਸਰਨਾਵਾਂ, ਵੇ ਖੱਤ ਇੱਕ ਵਾਰੀ ਲਿਖ ਦੇ, ਆ ਫੜ ਲੈ ਸਰਨਾਵਾਂ। ਮਹਾਰਾਜਾ ਰਣਜੀਤ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਹੈ ਇੱਕ ਅੱਖ ਤੋਂ ਕਾਣੇ, ਬਈ ਚੁੱਕ ਚੁੱਕ ਕਰਨ ਸਲਾਮਾਂ ਉਹਨਾਂ ਨੂੰ, ਚੁੱਕ ਚੁੱਕ ਕੇ ਕਰਨ ਸਲਾਮਾਂ ਉਹਨਾਂ ਨੂੰ, ਦੋ ਦੋ ਅੱਖਾਂ ਵਾਲੇ, ਬਈ ਦੋ ਦੋ ਅੱਖਾਂ ਵਾਲੇ। ਗਿੱਧਾ ਪਾਇਆ ਮੇਲ ਸਦਾਇਆ, ਗਿੱਧਾ ਪਾਇਆ ਮੇਲ ਸਦਾ, ਹੋ ਗਈ ਜਾਣ ਦੀ ਤਿਆਰੀ, ਹਾਕਾਂ ਘਰ ਵੱਜੀਆਂ, ਛੱਡ ਮੁੰਡਿਆ ਫੁਲਕਾਰੀ, ਹਾਕਾਂ ਘਰ ਵੱਜੀਆਂ, ਛੱਡ ਮੁੰਡਿਆ ਫੁਲਕਾਰੀ, ਹਾਕਾਂ ਘਰ ਵੱਜੀਆਂ।
ਚਾਂਦੀ ਚਾਂਦੀ ਚਾਂਦੀ, ਅੱਖਾਂ ਪੁੱਟ ਕੇ ਝਾਕ ਮੁੰਡਿਆ, ਅੱਖਾਂ ਪੁੱਟ ਕੇ ਝਾਕ ਮੁੰਡਿਆ, ਤੇਰੇ ਕੋਲ ਦੀ ਕੁਆਰੀ ਕੁੜੀ ਜਾਂਦੀ, ਜਾਂਦੀ ਜਾਣ ਦੇ ਬੀਬੀ, ਜਾਂਦੀ ਜਾਣ ਦੇ ਬੀਬੀ। ਆਪ ਮੜਕ ਵਿੱਚ ਜਾਂਦੀ, ਆਉਂਦੀ ਨੂੰ ਪੁੱਛ ਲਊਂਗਾ, ਆਉਂਦੀ ਨੂੰ ਪੁੱਛ ਲਊਂਗਾ। ਖੰਡ ਦੇ ਖੇਡਣੇ ਖਾਂਦੀ, ਵਿਆਹ ਕਰਵਾ ਕੁੜੀਏ, ਸਾਥੋਂ ਜਰੀ ਨਹੀਂ ਜਾਂਦੀ, ਵਿਆਹ ਕਰਵਾ ਕੁੜੀਏ, ਸਾਥੋਂ ਜਰੀ ਨਹੀਂ ਜਾਂਦੀ। ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਪਊ ਬਥੇਰਾ। ਨੀ ਅੱਖ ਚੁੱਕੇ ਤਾਂ ਝਾਕ ਸਾਹਮਣੇ, ਅੱਖ ਚੁੱਕੇ ਤਾਂ ਝਾਕ ਸਾਹਮਣੇ, ਭਰਿਆ ਪਿਆ ਬਨੇਰਾ। ਨੀ ਜੇ ਤੈਨੂੰ ਧੁੱਪ ਲੱਗਦੀ, ਤਾਣ ਚਾਦਰਾ ਮੇਰਾ। ਨੀ ਤੂੰ ਧੁੱਪ ਲੱਗਦੀ, ਤਾਣ ਚਾਦਰਾ ਮੇਰਾ। ਨੀ ਜੇ ਤੈਨੂੰ ਧੁੱਪ ਲੱਗਦੀ। ਸੋਟੀ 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 ਉੱਥੇ ਆ ਜੀ ਨੀ, ਉੱਥੇ ਆ ਜੀ ਨੀ, ਮੈਂ ਆਊਂਗਾ ਸਾਹਿਬ ਦੀ ਕੋਠੀ। ਅੱਗ ਨਾਲ ਕੰਧ ਕਰ ਗਈ, ਤੇਰੀ ਬਾਂਹ ਪਿੰਜਣੀ ਤੋਂ ਮੋਟੀ, ਰੱਖਦੀ ਲਾਰਿਆਂ 'ਤੇ, ਬਹੁਤ ਐ ਦਿਲਾਂ ਦੀ ਖੋਟੀ, ਰੱਖਦੀ ਲਾਰਿਆਂ 'ਤੇ, ਬਹੁਤ ਦਿਲਾਂ ਦੀ ਖੋਟੀ, ਰੱਖਦੀ ਲਾਰਿਆਂ 'ਤੇ। ਤੇਰੇ ਘਰੇ ਵੇ ਨਿਰੰਜਨਾ ਚੱਲੇ ਤੇਰੀ ਬੇਬੇ ਦੀ, ਤੇਰੇ ਘਰੇ ਵੇ ਨਿਰੰਜਨਾ ਚੱਲੇ ਤੇਰੀ ਬੇਬੇ ਦੀ, ਸੱਥ ਭਰੇ ਵੇ ਨਿਰੰਜਨਾ ਚਰਚਾ ਤੇਰੀ ਬੇਬੇ ਦੀ। ਤੇਰੇ ਘਰੇ ਵੇ ਨਿਰੰਜਨਾ ਚੱਲੇ ਤੇਰੇ ਭੈਣਾਂ ਦੀ, ਸੱਥ ਭਰੇ ਨਿਰੰਜਨਾ ਚਰਚਾ ਤੇਰੀ ਭੈਣਾਂ ਦੀ। ਖੂਹ ਤੋਂ ਪਾਣੀ ਭਰਨ ਗਈ ਸਾਂ, ਖੂਹ ਤੋਂ ਪਾਣੀ ਭਰਨ ਗਈ ਸਾਂ, ਡੋਲ ਭਰ ਲਿਆ ਸਾਰਾ। ਨੀ ਤੁਰਦੀ ਦਾ ਲੱਕ ਝੂਟੇ ਖਾਂਦਾ, ਨੀ ਤੁਰਦੀ ਦਾ ਲੱਕ ਝੂਟੇ ਖਾਂਦਾ, ਪੈਲਾਂ ਪਾਵੇ ਕੰਗਾਰਾ। ਨੀ ਜੱਟਾਂ ਦੇ ਪੁੱਤ ਸਾਧੂ ਹੋ ਗਏ, ਜੱਟਾਂ ਦੇ ਪੁੱਤ ਸਾਧੂ ਹੋ ਗਏ, ਛੱਡ ਗਏ ਤਖਤ ਹਜ਼ਾਰਾ। ਨੀ ਤੇਰੀਆਂ ਡੰਡੀਆਂ ਦਾ ਚੰਦ ਵਰਗਾ ਚਮਕਾਰਾ, ਤੇਰੀਆਂ ਡੰਡੀਆਂ ਦਾ ਚੰਦ ਵਰਗਾ ਚਮਕਾਰਾ, ਤੇਰੀਆਂ ਡੰਡੀਆਂ ਦਾ ਚੰਦ ਵਰਗਾ ਚਮਕਾਰਾ। ਟੇਰੇ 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 ਉੱਥੇ ਆ ਜੀ ਨੀ, ਉੱਥੇ ਆ ਜੂ ਨੀ, ਮੈਂ ਹੋਊਂਗਾ ਸਾਧ ਦੇ ਡੇਰੇ। ਫੂਕ ਮਾਰ ਕੇ ਦੀਵਾ ਬੁਝਾਤਾ, ਫੂਕ ਮਾਰ ਕੇ ਦੀਵਾ ਬੁਝਾਤਾ, ਗਹਿਣਾ ਤਖਤ ਤੇ ਪੇੜੇ। ਨਿਕਲੀ ਫਰੰਟ ਗਈ, ਆਈ ਨਾ ਹੱਥਾਂ ਵਿੱਚ ਮੇਰੇ, ਨਿਕਲ ਫਰੰਟ ਗਈ, ਆਈ ਨਾ ਹੱਥਾਂ 'ਚ ਮੇਰੇ, ਨਿਕਲ ਫਰੰਟ ਗਈ। ਖੱਟਾ ਪੌਣਾ ਲੈ ਕੇ ਨੀ ਮੈਂ ਸਾਗ ਲੈਣ ਗਈ ਸਾਂ, ਖੱਟਾ ਪੌਣਾ ਲੈ ਕੇ ਨੀ ਮੈਂ ਸਾਗ ਲੈਣ ਗਈ ਸਾਂ, ਉੱਥੇ ਪੌਣਾ ਲਾ ਲਿਆਈ ਆਂ। ਨੀ ਸਹੇਲੀਓ ਦਿਓਰ ਵਿਆਹ ਲਿਆਈ ਆਂ, ਨੀ ਸਹੇਲੀਓ ਦਿਓਰ ਵਿਆਹ ਲਿਆਈ ਆਂ, ਨੀ ਸਹੇਲੀਓ ਦਿਓਰ ਵਿਆਹ ਲਿਆਈ ਆਂ।
ਕਾਨਾ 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 ਖੂਹ 'ਤੇ ਡੋਲ ਪਿਆ, ਖੂਹ 'ਤੇ ਡੋਲ ਪਿਆ, ਫਿਰ ਪਾਣੀ ਭਰਨ ਰਕਾਨਾ। ਥੋੜ੍ਹੀ ਥੋੜ੍ਹੀ ਮੈਂ ਭਿੱਜ ਗਈ, ਥੋੜ੍ਹੀ ਥੋੜ੍ਹੀ ਮੈਂ ਭਿੱਜ ਗਈ, ਬਹੁਤਾ ਭੱਜਿਆ ਯਾਰ ਬੇਗਾਨਾ। ਮੁੱਖ 'ਤੇ ਮੁੱਖ ਧਰ ਕੇ ਸੌਂ ਜਾ ਸ਼ੈਲ ਜਵਾਨਾ, ਮੁੱਖ 'ਤੇ ਮੁੱਖ ਧਰ ਕੇ ਸੌਂ ਜਾ ਸ਼ੈਲ ਜਵਾਨਾ, ਮੁੱਖ 'ਤੇ ਮੁੱਖ ਧਰ ਕੇ। ਸਈਓ ਨੀ ਮੇਰੀ ਲਾਲ ਪੱਖੀ ਪੰਜ ਦਾਣੇ, ਸਈਓ ਨੀ ਮੇਰੀ ਲਾਲ ਪੱਖੀ ਪੰਜ ਦਾਣੇ, ਲਾੜੇ ਭੈਣਾਂ ਨੂੰ ਖਸਮ ਕਰੇਗੀ ਇੱਕ ਆਨਾ ਇੱਕ ਕਾਣਾ। ਕਾਣਾ ਕਾਣਾ ਤਾਂ ਇਹਨੂੰ ਗੋਦੀ ਬਿਠਾਊ, ਅੰਨ੍ਹਾ ਦਊ ਦਖਣਾ। ਕਾਣਾ ਤਾਂ ਇਹਨੂੰ ਗੋਦੀ ਬਿਠਾਊ, ਅੰਨ੍ਹਾ ਤਾਂ ਦਊ ਦਖਣਾ। ਖੱਟਾ ਪੌਣਾ ਲੈ ਕੇ ਨੀ ਮੈਂ ਸਾਗ ਲੈਣ ਗਈ ਸਾਂ, ਖੱਟਾ ਪੌਣਾ ਲੈ ਕੇ ਨੀ ਮੈਂ ਸਾਗ ਲੈਣ ਗਈ ਸਾਂ, ਉੱਥੇ ਪੌਣਾ ਟੰਗ ਆਈ ਆਂ। ਨਿੱਕਾ ਦਿਓਰ ਨਾਨਕੀ ਮੰਗ ਆਈ ਆਂ, ਨਿੱਕਾ ਦਿਓਰ ਨਾਨਕੀ ਮੰਗ ਆਈ ਆਂ। ਨਿਆਣੀ ਤਾਂ ਮੈਂ ਕਾਹਨੂੰ ਗੱਭਰੂਆ, ਨਿਆਣੀ ਤਾਂ ਮੈਂ ਕਾਹਨੂੰ ਗੱਭਰੂਆ, ਬਾਰਾਂ ਸਾਲ ਦੀ ਨਾਰੀ ਵੇ। ਭਰ ਕੇ ਥ ਥੱਬਾ ਸਿੱਟ ਲਈ ਗੱਡੀ 'ਚ, ਭਰ ਕੇ ਥੱਬਾ ਸਿੱਟ ਲਈ ਗੱਡੀ ਵਿੱਚ, ਕੌਲ ਕਰੂੰਗੀ ਪੂਰੇ ਇੱਥੋਂ ਮੁੜ ਜਾਵੇ। ਕਰ ਦੂੰ ਹੌਸਲੇ ਪੂਰੇ ਇੱਥੋਂ ਮੁੜ ਜਾਵੇ, ਕਰ ਦੂੰ ਹੌਸਲੇ ਪੂਰੇ ਇੱਥੋਂ ਮੁੜ ਜਾਵੇ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸਾਂ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਲੈਣ ਗਈ ਸਾਂ। ਖੱਟੀ ਚੁੰਨੀ ਨੇ ਨੀ ਮੇਰਾ ਗਲ ਘੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ। ਨਿਆਣੀ ਤਾਂ ਤੂੰ ਕਾਹਤੋਂ ਕੁੜੀਏ, ਨਿਆਣੀ ਤਾਂ ਤੂੰ ਕਾਹਤੋਂ ਕੁੜੀਏ, ਬਾਰਾਂ ਸਾਲ ਦੀ ਨਾਰੀ ਨੀ। ਭਰ ਕੇ ਥੱਬਾ ਸਿੱਟ ਲਈ ਗੱਡੀ 'ਚ, ਭਰ ਕੇ ਥੱਬਾ ਸੁੱਟ ਲਈ ਗੱਡੀ ਵਿੱਚ, ਤੂੰ ਕੌਲਾਂ ਤੋਂ ਹਾਰੀ। ਲਾ ਕੇ ਦੋਸਤੀਆਂ ਲੰਮੀ ਮਾਰ ਗਈ ਉਡਾਰੀ, ਲਾ ਕੇ ਦੋਸਤੀਆਂ ਲੰਮੀ ਮਾਰ ਗਈ ਉਡਾਰੀ, ਲਾ ਕੇ ਦੋਸਤੀਆਂ। ਤੁਸੀਂ ਗੁੜ ਜਿੱਤ ਗਏ, ਤੁਸੀਂ ਗੜ੍ਹ ਜਿੱਤ ਚੱਲੇ, ਅਸੀਂ ਹਾਰ ਗਏ। ਤੁਸੀਂ ਲਾੜੀ ਵਿਆਹ ਚੱਲੇ, ਅਸੀਂ ਸਾਰ ਗਏ। ਤੁਸੀਂ ਪਾਸਾ ਜਿੱਤ ਚੱਲੇ, ਅਸੀਂ ਸਿੱਟ ਹਥਿਆਰ ਗਏ। ਤੁਸੀਂ ਪਾਸਾ ਜਿੱਤ ਚੱਲੇ, ਅਸੀਂ ਸਿੱਟ ਹਥਿਆਰ ਗਏ। ਖੱਟ ਕੇ ਲਿਆਂਦੀ ਚੱਕ ਦੀ ਮੇਲਣੇ ਦੇ ਲੱਡੂਆਂ ਦਾ ਹੱਕ ਨੀ, ਮੇਲਣੇ ਦੇ ਲੱਡੂਆਂ ਦਾ ਹੱਕ ਨੀ ਮੇਲਣੇ। ਟਿੱਬਿਆਂ ਦੇ ਵਿੱਚ ਘੇਰੀ ਕੁੜੀਏ, ਟਿੱਬਿਆਂ ਦੇ ਵਿੱਚ ਘੇਰੀ ਕੁੜੀਏ, ਛੁੱਟ ਗਈ ਰੌਲਾ ਪਾ ਕੇ ਨੀ। ਮਾਪੇ ਤੇਰੇ ਐਡੇ ਵਹਿਮੀ, ਮਾਪੇ ਤੇਰੇ ਐਡੇ ਵਹਿਮੀ, ਤੁਰੰਤ ਮਾਰਨ ਵੋ ਖਾ ਕੇ ਵੇ। ਤੈਂ ਬਦਨਾਮ ਕਰੇ ਪਾਲੋ ਨਾਮ ਤਰਾ ਕੇ, ਤੈਂ ਬਦਨਾਮ ਕਰੇ ਪਾਲੋ ਨਾਮ ਤਰਾ ਕੇ, ਤੈਂ ਬਦਨਾਮ ਕਰੇ।
ਖੁੱਡਾਂ ਉੱਤੇ ਬੈਠਾ ਮੁੰਡਾ ਖੇਡਦਾ ਏ ਗੀਟੀਆਂ, ਖੁੱਡਾਂ ਉੱਤੇ ਬੈਠਾ ਮੁੰਡਾ ਖੇਡਦਾ ਏ ਗੀਟੀਆਂ, ਕੁੜੀਆਂ ਨੂੰ ਦੇਖ ਮੁੰਡਾ ਮਾਰਦਾ ਏ ਸੀਟੀਆਂ, ਕੁੜੀਆਂ ਨੂੰ ਦੇਖ ਮੁੰਡਾ ਮਾਰਦਾ ਏ ਸੀਟੀਆਂ। ਜਰਦੀ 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 ਮਰਦੀ ਮਰ ਜਾਊਂਗੀ, ਮਰਦੀ ਮਰ ਜਾਊਂਗੀ, ਜੇ ਨਾ ਮਿਲਿਆ ਹਮਦਰਦੀ ਆਣ ਬਚਾ ਲੈ ਵੇ, ਆਣ ਬਚਾ ਲੈ ਵੇ। ਜਿੰਦ ਜਾਂਦੀ ਹੌਂਕਿਆਂ ਵਿੱਚ ਖਰਦੀ ਮਿੱਤਰਾ ਹਾਣ ਦਿਆ, ਮਿੱਤਰਾ ਹਾਣ ਦਿਆ, ਤੇਰੇ ਨਾਂ ਦੀ ਆਰਤੀ ਕਰਦੀ ਮਿੱਤਰਾ ਹਾਣ ਦਿਆ, ਤੇਰੇ ਨਾਂ ਦੀ ਆਰਤੀ ਕਰਦੀ ਮਿੱਤਰਾ ਹਾਣ ਦਿਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਤੁਸੀਂ ਇਹਨਾਂ ਵਿੱਚੋਂ ਦੱਸਿਓ ਕਿ ਤੁਹਾਨੂੰ ਕਿਹੜੀ ਬੋਲੀ ਸਭ ਤੋਂ ਜ਼ਿਆਦਾ ਵਧੀਆ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੀ ਨਹੀਂ ਵਧੀਆ ਲੱਗੀ ਤੇ ਉਹ ਵੀ ਤੁਸੀਂ ਜ਼ਰੂਰ ਦੱਸ ਸਕਦੇ ਹੋ ਤੇ ਮੈਨੂੰ ਵੀ ਪੁੱਛ ਸਕਦੇ ਹੋ ਕਿ ਕੋਈ ਵੀ ਬੋਲੀ ਜੇ ਤੁਹਾਨੂੰ ਨਹੀਂ ਯਾਦ ਆ ਰਹੀ। ਤੇ ਧੰਨਵਾਦ ਤੁਹਾਡਾ ਬਹੁਤ ਜ਼ਿਆਦਾ।